ਕਪੂਰਥਲਾ ਸਤਿਨਾਰਾਇਣ ਮੰਦਿਰ ਚੌਂਕ ਵਿਖੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ gurpatwant singh pannun ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ। ਦੱਸਦੇ ਕਿ ਵਿਦੇਸ਼ ਦੀ ਧਰਤੀ ਤੇ ਬੈਠੇ gurpatwant singh pannu ਦੇ ਵੱਲੋਂ ਭਾਰਤੀ ਸੰਵਿਧਾਨ ਰਚਨਾਕਾਰ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਹਟਾਉਣ ਸੰਬੰਧੀ ਕੀਤੀ ਟਿੱਪਣੀ ਦੇ ਵਿਰੋਧ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਸਤਿਨਾਰਾਇਣ ਮੰਦਿਰ ਚੌਂਕ ਵਿਖੇ ਵੱਖ-ਵੱਖ ਵਰਗਾਂ ਦੇ ਧਾਰਮਿਕ ਲੋਕਾਂ ਨੇ ਇਕੱਠੇ ਹੋ ਕੇ gurpatwant singh pannu ਦਾ ਪੁਤਲਾ ਫੂਕਿਆ ਤੇ ਉਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਕਿਉਂ ਅੱਜ ਜੋ ਕਿ gurpatwant singh pannu ਵਿਦੇਸ਼ ਦੀ ਧਰਤੀ ਤੇ ਬੈਠ ਕੇ ਸਾਡੇ ਹਿੰਦੁਸਤਾਨ ਦੇ ਰਹਿਬਰ ਸਾਡੇ ਬਾਬਾ ਰਾਓ ਅੰਬੇਦਕਰ ਸਾਹਿਬ ਸੰਵਿਧਾਨ ਦੇ ਰਚੇਤਾ, ਜੋ ਕਿ ਦਬਲੇ ਕੁਚਲੇ ਨੂੰ ਇਨਸਾਫ ਦਿਵਾਉਣ ਵਾਲੇ, ਜੋ ਅੱਜ ਸੰਵਿਧਾਨ ਅਦਾਲਤ ਮਾਨਯੋਗ ਅਦਾਲਤਾਂ ਬਣੀਆਂ, ਸੰਵਿਧਾਨ ਦੇ ਮੁਤਾਬਕ ਬਣੀਆਂ। ਅੱਜ ਜੇ ਕਿਸੇ ਨਾਲ ਧੱਕਾ ਹੁੰਦਾ ਹੋਵੇ, ਅਦਾਲਤਾਂ ਦੇ ਵਿੱਚ ਜਾ ਕੇ ਅਸੀਂ ਨਿਆਂ ਦੇ ਜਿਹੜੇ ਪ੍ਰਤੀਕ ਨੇ ਉਹਨਾਂ ਕੋਲ ਨਿਆਂ ਮੰਗੀਦਾ। ਅੱਜ ਬੜੀ ਦੁਖਦਾਈ ਖਬਰ ਹੈ ਜੋ ਇਹ ਪੰਨੂ ਧਰਮਾਂ ਦੇ ਵਿੱਚ ਪਾੜ ਪਾ ਰਿਹਾ। ਸਾਡੇ ਰਹਿਬਰ ਨੇ ਸ੍ਰਿਸ਼ਟੀ ਰਚੇਤਾ ਮਹਰਸ਼ੀ ਵਾਲਮੀਕੀ ਜੀ, ਭਗਤ ਕਬੀਰ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਕ੍ਰਿਸ਼ਨ ਭਗਵਾਨ ਜੀ, ਭਗਵਾਨ ਰਾਮਚੰਦਰ ਜੀ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਬੱਚੇ ਵਾਸਤੇ ਇਹ ਬਾਹਰਲੀ ਧਰਤੀ ਤੇ ਬੈਠਾ ਸਾਡੇ ਬੱਚਿਆਂ ਦਾ ਨੁਕਸਾਨ ਕਰਾਉਣਾ ਚਾਹੁੰਦਾ। ਅਸੀਂ ਨਾ ਖਾਲਿਸਤਾਨ ਚਾਹੁੰਦੇ ਆ, ਨਾ ਹਿੰਦੂ ਰਾਸ਼ਟਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਗੁਰੂ ਨਾਨਕ ਦੇਵ ਜੀ ਦਾ, ਭਗਵਾਨ ਰਾਮ ਜੀ ਦਾ ਫਲਸਫਾ, ਮਹਰਸ਼ੀ ਵਾਲਮੀਕੀ ਜੀ ਦਾ ਫਲਸਫਾ ਹੋਵੇ, ਸਾਰੇ ਆਪਸ ਦੇ ਵਿੱਚ ਰਲ ਮਿਲ ਰਹੀਏ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ ਭਾਈ। ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।
ਇਹ ਪਿਛਲੇ ਦਿਨੀ ਜਿਹੜੀਆਂ ਭਾਰਤ ਵਿਰੋਧੀ ਤਾਕਤਾਂ, ਇਹ ਪੰਨੂ ਵਰਗੇ, ਜਿਨ੍ਹਾਂ ਨੇ ਸਮਾਜ ਨੂੰ ਵੰਡਣ ਵਾਸਤੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬੁੱਤਾਂ ਨੂੰ ਲਾਹਣ ਦੀ ਗੱਲ ਕੀਤੀ ਅਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਅਸੀਂ ਸਾਰੇ ਜਾਣੇ ਉਸ ਸੋਚ ਨੂੰ, ਜਿਹੜੀ ਦੇਸ਼ ਵਿਰੋਧੀ ਸੋਚ ਆ, ਉਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ।
ਲੌਂਗ ਚ ਬਾਤ ਤੇਰਾ ਹੀ ਨੰਬਰ।
ਅੱਜ ਇਸ ਮੰਚ ਤੇ ਸਾਰੇ ਜਾਣੇ ਇਕੱਠੇ ਆ, ਚਾਹੇ ਉਹ ਕੋਈ ਕਿਸੇ ਵੀ ਜਾਤ ਬਰਾਦਰੀ, ਕਿਸੇ ਵੀ ਧਰਮ ਨਾਲ, ਸਾਰੇ ਜਾਣੇ ਇਕੱਠੇ ਆ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਜਿਨ੍ਹਾਂ ਨੇ ਸਾਂਝੀ ਵਾਰਤਾ ਦਾ ਸਾਨੂੰ ਉਪਦੇਸ਼ ਦਿੱਤਾ, ਇਕੱਠੇ ਰਹਿਣਾ ਸਿਖਾਇਆ। ਜਿੱਦਾਂ ਜੀ ਕਿ ਭਾਸਕਰ ਜੀ ਨੇ ਕਿਹਾ ਕਿ ਅਸੀਂ ਉਸ ਫਲ ਫਲਸਫੇ ਤੇ ਰਹਿਣਾ ਚਾਹੁੰਦੇ ਆ। ਅਸੀਂ ਅੱਜ ਇਸ ਸੋਚ ਦਾ, ਪੰਨੂ ਦਾ ਨਹੀਂ, ਇਸ ਸੋਚ ਦਾ ਵਿਰੋਧ ਕਰਦੇ ਹੋਏ ਉਹਦਾ ਬੁੱਤ ਸਾੜ ਰਹੇ ਹਾਂ। ਇਹ ਸੋਚ ਕਦੀ ਵੀ ਪੰਜਾਬ ਤੇ ਹਾਵੀ ਨਹੀਂ ਹੋਊਗੀ। ਪੰਜਾਬ ਦੇ ਹਾਲਾਤ ਕਦੀ ਵੀ ਖਰਾਬ ਨਹੀਂ ਹੋਣ ਦੇਵਾਂਗੇ। ਅਸੀਂ ਇਹ ਪੰਜਾਬ ਨੂੰ ਦੁਬਾਰਾ ਮੁੜ ਉਸ ਕਾਲੇ ਦੌਰ ਤੇ ਨਹੀਂ ਜਾਣ ਦੇਵਾਂਗੇ। ਇੱਥੇ ਸਾਰੇ ਜਣੇ ਇਕੱਠੇ ਰਹਿਣਾ ਚਾਹੁੰਦੇ ਆ ਤੇ ਸਾਰੇ ਹੀ ਆਪਸ ਦੇ ਵਿੱਚ ਮਿਲ ਜੁਲ ਕੇ ਰਹਿੰਦੇ ਪਏ ਆ। ਇਸ ਸੋਚ ਨੂੰ ਅੱਜ ਅਸੀਂ ਮੂੰਹ ਤੋੜ ਜਵਾਬ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।